ਹਾਂ ਬਈ ਮਿੱਤਰੋ, ਸਿੱਧੂ ਮੂਸੇਵਾਲੇ ਦੇ ਨਵੇਂ ਪੋਸਟਰ ਤੋਂ ਬਾਅਦ ਤਾਂ ਇੰਡਸਟਰੀ ਦੇ ਵਿੱਚ ਤੜਥੱਲੀ ਮਚ ਚੁੱਕੀ ਆ। ਗਾਣਾ ਵੀ ਆਪਾਂ ਤੁਹਾਨੂੰ ਸੁਣਾਵਾਂਗੇ, ਰੁਕੋ ਦੋਸਤੋ, ਸਬਰ ਕਰੋ ਥੋੜਾ ਜਿਹਾ। ਬਾਕੀ ਦੋਸਤੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲੀ ਗੱਲ ਤਾਂ ਇਹ ਦੋਸਤੋ ਜਿਹੜਾ ਕਿ ਵਿਵਾਦ ਚੱਲ ਰਿਹਾ ਹੈ ਗੁਰੂ ਰੰਧਾਵਾ ਵਰਸਸ Sidhu Moose Wala. ਗੁਰੂ ਰੰਧਾਵਾ ਨੇ ਚੈਲੰਜ ਤਾਂ ਹੁਣ ਸਿੱਧੂ ਮੂਸੇਵਾਲੇ ਨੂੰ ਦੇ ਦਿੱਤਾ ਆ, ਪਰ ਹੁਣ ਉਹਦੀਆਂ ਲੱਤਾਂ ਭਾਰ ਨਹੀਂ ਝੱਲ ਰਹੀਆਂ, ਕਿਉਂਕਿ ਹਰ ਪਾਸਿਓਂ ਨਫ਼ਰਤ ਮਿਲ ਰਹੀ ਹੈ ਗੁਰੂ ਰੰਧਾਵਾ ਨੂੰ। ਸਾਰੇ ਪਾਸਿਓਂ ਗੁਰੂ ਰੰਧਾਵਾ ਦੇ ਚਰਚੇ ਨੇ ਜਿਹੜੇ ਕਿ ਹੇਟ ਦੇ ਹੋ ਰਹੇ ਨੇ। ਐਵੇਂ ਹੀ ਖਾਮਖਾ ਦੇ ਵਿੱਚ ਗੁਰੂ ਰੰਧਾਵਾ ਨੇ ਪੰਗਾ ਹੀ ਛੇੜ ਲਿਆ। ਬਾਕੀ ਗਾਣੇ ਦੀ ਰਿਲੀਜ਼ ਡੇਟ ਦੀ ਗੱਲ ਕਰੀਏ, ਕਿਉਂਕਿ ਸਾਰਿਆਂ ਦੇ ਮਨਾਂ ਦੇ ਵਿੱਚ ਇਹੀ ਸਵਾਲ ਹੈ ਕਿ ਗਾਣਾ ਕਦੋਂ ਰਿਲੀਜ਼ ਹੋਵੇਗਾ ਸਿੱਧੂ ਮੂਸੇਵਾਲੇ ਦਾ Barota. ਤਾਂ ਦੱਸ ਦੇਣਾ ਚਾਹੁੰਦੇ ਹਾਂ ਦੋਸਤੋ ਤੁਹਾਨੂੰ ਕਿ ਗਾਣਾ ਤੀਹ ਨਵੰਬਰ ਨੂੰ ਰਿਲੀਜ਼ ਹੋਵੇਗਾ। ਵੈਸੇ ਤਾਂ ਹਾਲੇ ਤੱਕ ਕੋਈ ਵੀ ਓਫੀਸ਼ੀਅਲੀ ਅਨਾਉਂਸਮੈਂਟ ਨਹੀਂ ਕੀਤੀ ਆ ਅਤੇ ਗੁਰੂ ਰੰਧਾਵੇ ਦਾ ਗਾਣਾ ਹੋਵੇਗਾ ਸਤਾਈ ਨਵੰਬਰ ਨੂੰ ਰਿਲੀਜ਼। ਤਾਂ ਆਪਾਂ ਚਾਹੁੰਦੇ ਹਾਂ ਵੀ ਸਤਾਈ ਨੂੰ ਬਰਾਬਰ ਹੀ ਸਿੱਟਿਆ ਜਾਵੇ, ਫਿਰ ਲੱਗ ਜੂਗਾ ਪਤਾ ਕੌਣ ਕਿੰਨੇ ਪਾਣੀ ਦੇ ਵਿੱਚ ਆ। ਦੋਸਤੋ ਜਦੋਂ ਗੁਰੂ ਰੰਧਾਵਾ ਨੂੰ ਮੂੰਹ ਦੀ ਖਾਣੀ ਪਊਗੀ ਸਾਰਿਆਂ ਦੇ ਸਾਹਮਣੇ। ਵੀਡੀਓ ਨੂੰ ਸ਼ੇਅਰ ਕਰ ਦਿਓ।